ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰੀ ਸਾਧ ਸੰਗਤ ਜੀਓ ਅੱਜ ਅਸੀਂ ਜੋ ਅਕਾਲ ਤਖਤ ਸਾਹਿਬ ਦੇ ਸ੍ਰੀ ਦਰਬਾਰ ਸਾਹਿਬ ਪਹੁੰਚੇ ਆਂ ਜੋ ਅਸੀਂ ਪਿਛਲੇ ਸਮੇਂ ਤੋਂ ਨਿਸ਼ਾਨ ਸਾਹਿਬ ਦਾ ਮੁੱਦਾ ਚੱਕਿਆ ਸੀ ਉਸ ਦੇ ਸਬੰਧ ਵਿੱਚ ਅਸੀਂ ਫਿਰ ਦੁਬਾਰਾ ਉਹਨੂੰ ਦਰਹਰਾਉਣ ਵਾਸਤੇ ਇੱਥੇ ਆਏ ਸੀ ਕਿਉਂਕਿ ਜੋ ਖਾਲਸਾ ਪੰਥ ਦਾ ਨਿਸ਼ਾਨ ਸਾਹਿਬ ਕੇਸਰੀ ਝੁਲ ਰਿਹਾ ਸੀ ਉਸ ਨੂੰ ਲਾਉਣ ਵਾਸਤੇ ਕਿੰਨੀ ਹੈਰਾਨੀ ਵਾਲੀ ਗੱਲ ਆ ਪੰਜਾ ਸੱਤਾ ਬੰਦਿਆਂ ਨੇ ਉਹਨੂੰ ਲਾਤਾ ਤੇ ਪੰਜਾਬ ਦੇ ਸਿੱਖ ਇੰਨੇ ਕਿ ਸੂਝਵਾਨ ਆ ਉਹਨੇ ਇੱਕ ਦਮ ਦਵਾ ਦਬ ਬਦਲਤਾ ਅਸੀਂ ਇੰਨੇ ਆ ਵੀਡੀਓ ਪਾਈਆਂ ਪੂਰੇ ਪੰਜਾਬ ਦੇ ਇੰਡੀਆ ਦੇ ਮੀਡੀਆ ਵਿੱਚ ਯੂਰਪ ਦੇ ਵੀਡੀਓ ਵਿੱਚ ਸਾਡੀ ਖਬਰ ਲਈ ਬੇ ਇਹ ਨਿਸ਼ਾਨ ਸਾਹਿਬ ਦਾ ਬਸੰਤੀ ਦਾ ਵਿਰੋਧ ਕਰਦੇ ਆ ਪਰ ਇੱਕ ਮਿੰਟ ਵੀ ਅਸਰ ਨਹੀਂ ਹੋਇਆ ਜਿਹੜੇ ਬੰਦੇ ਆ ਪੰਜ ਸੱਤ ਜਣਾ ਸ਼ਰਮਣੀ ਕਮੇਟੀ ਦੇ ਉਹ ਦਿਨ ਚਾਰ ਸੂਰੂਪ ਵੇਚ ਕੇ ਖਾ ਗਏ ਇਹ ਜਿਨ੍ਹਾਂ ਇਹਨਾਂ ਪੰਜ ਸੱਤਾਂ ਸ਼ਰਮਣੀ ਕਮੇਟੀ ਮੈਂਬਰਾਂ ਨੇ 99 ਲੱਖ ਰੁਪਈਆ ਉਹ ਸੌਦੇ ਸਾਧ ਵਾਸਤੇ ਲਾਤਾ ਜਿਹੜੇ ਇਹ ਅਸੀਂ ਸ਼ਰੋਮਣੀ ਕਮੇਟੀ ਨੇ ਅਕਾਲ ਤਖਤ ਦੇ ਜਹੇਦਰ ਨੂੰ ਸਿੰਘ ਸਾਹਿਬਾਂ ਨੂੰ ਜਰੀਲ ਕਰਕੇ ਕੱਢਿਆ ਇਥੋਂ ਐਨੇ ਪੰਜਾਬ ਦੇ ਸਿੱਖ ਭੋਲੇ ਉਹ ਇੰਦੀ ਤੁਹਾਡੀ ਜਮੀਰ ਮਾਰ ਗਈ ਉਹ ਤੁਸੀਂ ਕੇਸਰੀ ਨਿਸ਼ਾਨ ਸਾਹਿਬ ਨੂੰ ਪਾੜ-ਪਾੜ ਕੇ ਆ ਆਮ ਆਦਮੀ ਪਾਰਟੀ ਦਾ ਬਸੰਤੀ ਰੰਗ ਲਿਆ ਕੇ ਚੜਾਤਾ ਮੈਂ ਤਿੰਨ ਦਿਨ ਤੋਂ ਪੰਜਾਬ ਚ ਆਇਆ ਦੇ ਕੇ ਹਰਾਨ ਰਹਿ ਗਿਆ ਹੋ ਕੀ ਰਿਹਾ ਇਸ ਕਰਕੇ ਅਸੀਂ ਵਿਸ਼ੇਸ਼ ਤੌਰ ਤੇ ਅੱਜ ਹੁਣੇ ਢਾਡੀ ਜੱਥਾ ਕਉਂਦਾ ਹਟਿਆ ਜੇਨਾ ਸਿੰਘ ਕਰਦੇ ਕੁਰਬਾਨੀਆਂ ਝੂਲ ਦੇ ਨਾਲ ਕੇਸਰੀ ਨਿਸ਼ਾਨ ਉਹ ਢਾਡੀ ਈਕਾਲ ਤਖਤੇ ਥੱਲੇ ਖੜ ਕੇ ਇਹ ਕਹਿ ਰਹੇ ਆ ਬੱਚੀ ਝੂਲ ਦੇ ਨਾਲ ਕੇਸਰੀ ਨਿਸ਼ਾਨ ਤੇ ਸ਼ਰੋਮਣੀ ਕਮੇਟੀ ਨੇ ਅਭ ਸੰਤੀ ਰੰਗ ਸਿੱਖ ਇਤਿਹਾਸ ਵਿੱਚ ਕੇਸਰੀ ਨਿਸ਼ਾਨ ਦਾ ਵਰਣਨ ਆਂਦਾ ਇਸ ਕੇਸਰੀ ਨਿਸ਼ਾਨ ਨੂੰ ਕਾਇਮ ਰੱਖਣ ਵਾਸਤੇ ਸਿੰਘਾਂ ਨੇ ਸ਼ਹੀਦੀਆਂ ਪਾਈਆਂ ਕੇ ਸੀ ਕੋਈ ਸਮਾਂ ਸੀ ਕੇਸਰੀ ਨਿਸ਼ਾਨ ਦੇ ਕੇ ਸੀ ਦਸਤਾਰ ਬੰਨਣ ਤੇ ਪੁਲਿਸ ਗੋਲੀ ਮਾਰ ਦਿੰਦੀ ਸੀ ਏਸੀ ਸਾਡਾ ਅੱਜ ਕੇਸਰੀ ਨਿਸ਼ਾਨ ਵਾਸਤੇ ਸਿੱਖੋ ਇਹ ਜਿਹੜੀ ਖਰੋਮਨੀ ਕਮੇਟੀ ਆ ਇਹ ਤੁਹਾਨੂੰ ਬਖਾਨ ਤੇ ਲੱਗੀ ਹੋਈ ਆ 300 ਗੁਰਦੁਆਰਾ ਇੰਗਲੈਂਡ ਵਿੱਚ ਤਾਂ 200 ਗੁਰਦੁਆਰਾ ਯੂਰਪ ਵਿੱਚ ਉਹਨਾਂ ਵੱਲੋਂ ਵਿਸ਼ੇਸ਼ ਤੌਰ ਤੇ ਇਥੇ ਮੰਗ ਪਹੁੰਚ ਚੁੱਕੀ ਆ ਵੇ ਸਾਡੀ ਮੰਗ ਕੇਸਰੀ ਨਿਸ਼ਾਨ ਸਾਹਿਬ ਆ ਅਕਾਲ ਤਖਤ ਦਾ ਜਹਦਰ ਯਾਨੀ ਜਗਵੀਰ ਸਿੰਘ ਗਿਆ ਸੀ ਉਹਨਾਂ ਨੇ ਬੇਨਤੀ ਕੀਤੀ ਸੀ ਪਰ ਕੋਈ ਵੀ ਨਾਲ ਅਸਰ ਨਹੀਂ ਹੋਇਆ ਭੋਜਰ ਸ਼ਰੋਣੀ ਕਮੇਟੀ ਦੇ ਮੈਂਬਰ ਕਹਿੰਦੇ ਆ ਦਵਾ ਸਭ ਲੱਗੂ ਹੈ ਦਾ 50 ਗੁਰਦੁਤਨਾਂ ਦੀ ਸ਼ਰੋਣੀ ਕਮੇਟੀ ਆ ਕਿ ਪੰਥ ਦੀ ਇਹੀ ਵਾਰਸ ਬਣ ਗਈ। ਕਿੰਨਾ ਅਫਸੋਸ ਵਾਲੀ ਗੱਲ ਆ। ਦੂਸਰੀ ਅੱਜ ਤੁਸੀਂ ਸੁਣੋ ਆ ਸਾਡੇ ਨਾਲ ਸਾਡੇ ਸਤਿਕਾਰਯੋਗ ਧਰਮੀ ਫੌਜੀ ਪਹੁੰਚੇ ਆ। ਧਰਮੀ ਫੌਜੀਆ ਦਾ ਕੋਈ ਨਾਂ ਨਹੀਂ ਲੈ ਰਿਆ। 6 ਜੂਨ ਵੇਲੇ ਜਿਸ ਵੇਲੇ ਇਹਨਾਂ ਨੇ ਵਹਿਰਾਂ ਛੜੀਆਂ ਸੀ ਕਿ ਇਹਨਾਂ ਦੀ ਕੋਈ ਕੁਰਬਾਨੀ ਨਹੀਂ ਸੀ। ਆ ਮੈਨੂੰ ਹੁਣੇ ਦੱਸਦੇ ਹਟੇ ਆ ਕਿ ਨਹੀਂ ਇੱਥੇ ਪਹੁੰਚ ਕੀਤੀ ਸੀ। ਇਹਨਾਂ ਨੇ 6 ਜੂਨ ਰਾਤ ਨੂੰ ਵਹਿਰਾਂ ਛੜੀਆਂ ਸੀ। ਇਹਨਾਂ ਨੇ ਆਪਣੀ ਬੇਨਤੀ ਕੀਤੀ ਸੀ 6 ਜੂਨ ਤੱਕ ਘੱਲੂ ਘਰਾ ਦੇ ਦਿਵਸ ਹੋ ਜਾਂਦਾ 7 ਜੂਨ ਨੂੰ ਆਪਣੇ ਧਰਮੀ ਫੌਜੀਆ ਦਿਨ ਮਨਾਇਆ ਜਾਵੇ ਕੋਈ ਇਹਨਾਂ ਦੀ ਯਾਦ ਕਰਨੀ ਕੋਈ ਇਹਨਾਂ ਦੀ ਫੋਟੋ ਨਹੀਂ ਕੋਈ ਨਾ ਤਾਂ ਕਦੇ ਨਾਂ ਨਿਸ਼ਾਨ ਨਹੀਂ ਕੋਈ ਇਹਨਾਂ ਨੂੰ ਸਪੋਰਟ ਨਹੀਂ ਮਿਲੀ ਚਲੋ ਕਾਫੀ ਸਿੰਘਾਂ ਨੇ ਇਹਨਾਂ ਦੀ ਸਪੋਰਟ ਕੀਤੀ ਹੈ ਇੰਗਲੈਂਡ ਤੋਂ ਵੀ ਚਲੋ ਸਪੋਰਟ ਕੀਤੀ ਸੀ ਹੁਣ ਇਹਨਾਂ ਨਾਲ ਗੱਲ ਕਰਕੇ ਹਟਿਆ ਪਰ ਇਹਨਾਂ ਦੀ ਕੁਰਬਾਨੀ ਨੂੰ ਰੋਲੋ ਨਾ ਜਿੱਥੇ ਸ਼ਹੀਦੀ ਗੈਲਰੀ ਬਣੀ ਆ ਜੂਨ 84 ਦੇ ਘੱਲੂ ਘਰੇ ਦੇ ਸੰਬੰਧ ਵਿੱਚ ਇਹ ਵੀ ਉਸ ਦਿਨ ਨਾਲ ਸੰਬੰਧ ਤੇ ਉੱਥੇ ਮੈਂ ਹੁਣੇ ਦੇਖਿਆ ਜਗ੍ਹਾ ਹੈਗੀ ਆ ਯਦ ਕਰੇ ਨਾ ਕਰੋ ਜਿਹੜੇ 15 20 ਉਸ ਦਿਨਾਂ ਵਿੱਚ ਧਰਮੀ ਫੌਜੀ ਸ਼ਹੀਦ ਹੋਏ ਸੀ ਉਹਨਾਂ ਦੀ ਇੱਥੇ ਫੋਟੋ ਲੱਗਣੀ ਚਾਹੀਦੀ ਆ ਔਰ ਵਿਸ਼ੇਸ਼ ਤੌਰ ਤੇ ਕਿਤਨਾ ਕਿਤੇ ਨਾ ਦੀ ਜਰੂਰ ਯਾਦਗਾਰ ਬਣਾਓ ਇਹਨਾਂ ਦੀ ਛੋਟੀ ਜਿਹੀ ਕੁਰਬਾਨੀ ਸੀ ਇਹ ਨਹੀਂ ਪੈਰਾਂ ਕਾਂ ਛੱਡ ਕੇ ਭੱਜੇ ਇਹਨਾਂ ਦੇ ਕੋ ਬੱਚੇ ਗਾਂਹ ਤੱਕ ਨੌਕਰੀਆਂ ਦੇ ਹੀ ਲੱਛਕ ਰੁਲ ਗਏ ਪਰ ਮੈਂ ਵਿਸ਼ੇਸ਼ ਤੌਰ ਤੇ ਵੀ ਕਹਿੰਦਾ ਜਿਹੜੇ ਇਹਨਾਂ ਦੀ ਮਾਇਕ ਤੇ ਪਰ ਇਹਨਾਂ ਨੂੰ ਪੁੱਛਿਆ ਕਹਿੰਦੇ ਨਹੀਂ ਗੁਰੂ ਰਾਮਦਾਸ ਜੀ ਸਾਡੇ ਤੇ ਕਿਰਪਾ ਅਸੀਂ ਆਪਣੇ ਪਰਿਵਾਰ ਸੈਟਲ ਲਿਆ ਪਰ ਫਿਰ ਵੀ ਸਾਡਾ ਫਰਜ਼ ਬਣਦਾ ਇਹਨਾਂ ਦੀ ਵਾਹ ਫੜਨੀ ਇਹਨਾਂ ਦਾ ਪੂਰਾ ادب ਤੇ ਸਤਿਕਾਰ ਕਰਨਾ ਇਹਨਾਂ ਦੀ ਬਹੁਤ ਵੱਡੀ ਕੁਰਬਾਨੀ ਆ ਪਰ ਸ਼ਰੋਮਣੀ ਕਮੇਟੀ ਕੋ ਕਹਿੰਦੀ ਅਸੀਂ ਕਈ ਵਾਰੀ ਜਾ ਕੇ ਆਏ ਆ ਯਾਨੀ ਇਹਨਾਂ ਵੀ ਮਤਾ ਨਹੀਂ ਹਿੱਦਈ ਪਾਇਆ ਮੇ ਧਰਮੀ ਫੌਜੀ ਵੀ ਕੋਈ ਹੈਗੇ ਆ ਆ ਜੂਨ 84 ਦਾ ਘੱਲੂ ਘਰਾ ਮਨਾਏ ਗਏ ਆ ਕਿ ਕੋਈ ਕੋਈ ਨਾ ਦਾ ਨਾਂ ਨਹੀਂ ਆ ਇੱਕ ਐਡੀ ਅਫਸੋਸ ਵਾਲੀ ਗੱਲ ਆ ਗੱਲਾਂ ਅਸੀਂ ਰਾਜ ਦੀਆਂ ਕਰਦੇ ਆ ਇੱਕ ਅਸੀਂ ਦਰਬਾਰ ਮੰਜੀ ਸਾਹਿਬ ਹਾਲ ਵਿੱਚ ਇਕੱਤਰ ਹੋ ਕੇ ਉਹ ਘੱਲੂ ਘਰਾ ਦੇਵਸ ਮਨਾਉਣ ਦੀ ਸਾਡੇ ਚ ਹਿੰਮਤ ਹੈ ਨਹੀਂ ਇੰਨੀ ਸਾਡੀ ਔਕਾਤ ਹੈ ਨਹੀਂ ਤੇ ਅਸੀਂ ਗੱਲਾਂ ਰਾਜ ਦੀਆਂ ਕਰਦੇ ਫਿਰ ਰਾਜ ਲੈਣਾ ਪਿੱਛੇ ਜਾ ਗਿਆ ਨਹੀਂ ਹਰਬੀ ਸਿੰਘ ਨੇ ਇਹ ਮੁੱਦਾ ਠਾਲਿਆ ਸੀ ਵੀ ਕਿਉਂ ਨਹੀਂ ਵੀ ਇਹਦਾ ਦਰਬਾਰ ਆਪਣੇ ਘੱਲੂ ਘਰਾ ਦੇਵਸਿਆ ਮੰਜੀ ਸਾਹਿਬ ਹਾਲਜ ਮਨਾਇਆ ਜਾਵੇ ਔਰ ਪੂਰੀ ਸੰਗਤ ਆਵੇ ਔਰ ਉੱਥੇ ਢਾਡੀ ਲੱਗਣਾ ਕੀਰਤਨ ਹੋਵੇ ਕੋਈ ਸਰਕਾਰ ਜੋ ਗੁਰਸੇਖ ਜੋਗ ਬੰਦਾ ਫਿਰ ਪੜ੍ਹ ਕੇ ਸੁਣਾਵੇ ਪਰ ਅਸੀਂ ਇਕਾਲਤਾ ਹਿੱਤੇ ਇਕੱਠੇ ਹੋ ਜੰਨੇ ਆ ਉਥੇ ਟਾਸਕ ਫੋਰ ਦੀਆਂ ਫੌਜੀਆਂ ਲੈ ਆਉਣੀਆਂ ਜਿੱਦਣ ਇੱਥੇ ਫੌਜ ਚੜ੍ਹ ਕੇ ਆਈ ਸੀ ਉਦਣੇ ਟਾਸਕ ਫੋਰ ਕਿੱਥੇ ਸੀ ਇਹ ਟਾਸਕ ਫੋਰ ਕਲੇ ਸਿੱਖਾਂ ਨੂੰ ਹੀ ਦਬਾਉਣ ਵਾਸਤੇ ਆ ਇੰਨੀਆਂ ਇੱਥੇ ਵਿਵਦੀਆਂ ਹੋਈਆਂ ਰੋਜ਼ ਵਿਵਦੀਆਂ ਹੁੰਦੀਆਂ ਕੋਈ ਟਾਸਕ ਪੋਸਟ ਨਹੀਂ ਲੱਭਦੀ ਤੇ ਆਹ ਟਾਸਕ ਫੋਰ ਜਦੋਂ ਸਿੱਖ ਆਉਂਦੇ ਆ ਤੇ ਕਾਲੀਆਂ ਪੱਗਾਂ ਬਣਾ ਕੇ ਟਾਸਕ ਫੋਰ ਆ ਜਾਂਦੀ ਆ ਇਸ ਕਰਕੇ ਮੈਂ ਵਿਸ਼ੇਸ਼ ਤੌਰ ਤੇ ਨਾਲ ਅਸੀਂ ਬੇਨਤੀ ਕਰਨ ਵਾਸਤੇ ਆਇਆ ਗੱਲ ਤੇ ਜਰੂਰ ਗੌਰ ਕਰਿਓ ਇਹ ਗੱਲ ਢਿੱਲੀ ਨਹੀਂ ਪਈ ਇਹਨਾਂ ਧਰਮੀ ਫੌਜੀਆ ਦਾ ਸਿੱ ਜੇ ਸਾਹ ਪ੍ਰਦੇਸ਼ਾਂ ਵਿੱਚ ਰਹਿੰਦੇ ਆ ਤਾਂ ਇਹਨਾਂ ਨਾਲ ਸੰਪਰਕ ਭਾਈ ਬਲਦੇਵ ਸਿੰਘ ਜੀ ਇਹਨਾਂ ਦੇ ਜੋ ਪ੍ਰਧਾਨ ਆ ਨਾ ਉਹਨਾਂ ਨੂੰ ਜਰੂਰ ਸੰਪਰਕ ਕਰੋ ਦੇਖੋ ਇਹ ਵਿਚਾਰਿਆ ਜੇ ਰੁਲਦੇ ਫਿਰਦੇ ਆ ਘਰਵਾਨੀਆਂ ਕਿਹਨਾਂ ਨੇ ਕੀਤੀਆਂ ਇੱਥੇ ਢੋਲਕੀਆਂ ਦਾ ਚੁੰਮੜੇ ਘੁੱਟ-ਘੁੱਟ ਕੇ ਉਹ ਕਰੋਨਾ ਦੀਆਂ ਗੱਡੀਆਂ ਲਈ ਫਿਰਦੇ ਆ ਕਰੋਨਾ ਦੀਆਂ ਗੱਡੀਆਂ ਕਿਹਨੇ ਦਿੱਤੀਆਂ ਤੁਸੀਂ ਦਿੱਤੀਆਂ ਉਹ ਉਹ ਗੱਡੀਆਂ ਵੀ ਘੁੰਮਦੇ ਆ ਔਰ ਗੁਰੂ ਗ੍ਰੰਥ ਸਾਹਿਬ ਦੀ ਨਿੰਦਿਆ ਕਰਦੇ ਆ ਵਿਸ਼ੇਕਾ ਢੜੀਆਂ ਵਾਲਾ ਜਿਹਨੂੰ ਤੁਸੀਂ ਮਾਫੀ ਦਿੱਤੀ ਆ ਉਹ ਕਿੱਥੋਂ ਆਇਆ ਕਿੱਥੋਂ ਉਹਨੂੰ ਪੈਸਾ ਆ ਹੋਰ ਹਰ ਇੱਕ ਮੋੜ ਤੇ ਡੇਰਾ ਬਣਿਆ ਆ ਮੋਟੀਆਂ-ਮੋਟੀਆਂ ਗੱਡੀਆਂ ਇਹ ਵਿਚਾਰੇ ਸੈਕਲਾਂ ਤੇ ਤੁਰੇ ਫਿਰਦੇ ਆ ਰਖਸ਼ੇ ਚ ਲਾਉਂਦੇ ਆ ਇੰਨੀ ਮਾੜੀ ਹਾਲਤ ਅਸੀਂ ਵਿਸ਼ੇਸ਼ ਤੌਰ ਤੇ ਯੂਕੇ ਤੇ ਯੂਰਪ ਦੀਆਂ ਸੰਗਠਨਾਂ ਨੂੰ ਮੈਂ ਬੇਨਤੀ ਕਰੂੰਗਾ ਬੜੀ ਵੱਡੀ ਗੱਲ ਸਾਡੇ ਕੋਲ ਪਹੁੰਚ ਕੀਤੀ ਆ ਅਸੀਂ ਕਦੀ ਮੰਗ ਨਹੀਂ ਰੱਖੀ ਇਹ ਜਿਹੜੇ ਧਰਮੀ ਫੌਜੀ ਆ ਇਹਨਾਂ ਦੀ ਯਾਦਗਾਰ ਬਣਨੀ ਚਾਹੀਦੀ ਆ ਇਹਨਾਂ ਦਾ ਇੱਥੇ ਨਾਮ ਅਕਾਲਤਾ ਦੀ ਉੱਤੇ ਕੱਲੂ ਕਰਦੇ ਤੇ ਇਹਨਾਂ ਨੂੰ ਬਰਾਬਰ ਦਾ ਮਿਲਣੀ ਚਾਹੀਦੀ ਆ ਜਿਹੜੀ ਗੈਲਰੀ ਬਣੀ ਆ ਉਹ ਬਣੀਆਂ ਸ਼ਹੀਦਾਂ ਦੀ ਗੈਲਰੀ ਜੂਨ 84 ਦੇ ਕੱਲੂ ਕਰਾਂ ਵਾਸਤੇ ਜਿਨ੍ਹਾਂ ਨੇ ਵਿਰਕਾ ਛੱਡ ਕੇ ਸ਼ਹੀਦੀਆਂ ਪਾਈਆਂ ਉਹ ਕੀ ਜੂਨ 84 ਦੇ ਸ਼ਹੀਦ ਨਹੀਂ ਹੈਗੇ ਉਹਨਾਂ ਨੂੰ ਪੂਰਾ ਮਾਣ ਮਿਲਣਾ ਚਾਹੀਦਾ ਇਹਨਾਂ ਨੂੰ ਪੂਰਾ ਆਦਰ ਸਤਿਕਾਰ ਮਿਲਣਾ ਚਾਹੀਦਾ ਦੂਸਰਾ ਸਾਡਾ ਕੇਸਰੀ ਨਿਸ਼ਾਨ ਸਾਹਿਬ ਆ ਕੇਸਰੀ ਨਿਸ਼ਾਨ ਸਾਹਿਬ ਲਾਗੂ ਹੋਣਾ ਚਾਹੀਦਾ ਤੁਸੀਂ ਦੇਖੋ ਸਾਰੇ ਗੁਰਦਵਾਰਿਆਂ ਵਿੱਚ ਸੰਪੂਰ ਰਹਿਰਾਸ ਹੁੰਦੀ ਆ ਸਾਡੇ ਕੇਂਦਰੀ ਇਨਸਾਨ ਹਸਤਾਨ ਉਤੇ ਰਹਿਰਾਸ ਹੀ ਬੰਦ ਕਰਤੀ ਅਸੀਂ ਕਹਿੰਦੇ ਸਰਕਾਰ ਸਾਡੀ ਗੱਲ ਨਹੀਂ ਸੁਣਦੀ ਉਸ ਸ਼੍ਰੋਮਣੀ ਕਮੇਟੀ ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂ ਸਰਕਾਰਾਂ ਸਾਡੇ ਆਪਣੇ ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂ ਕਿ ਅਸੀਂ ਸਰਕਾਰਾਂ ਨੂੰ ਕਹਿੰਦੇ ਸਾਡੀ ਗੱਲ ਨਹੀਂ ਸੁਣਦੀ ਇਹ ਵਿਚਾਰੇ ਪਾਗਲ ਹੋ ਗਏ ਢੇੜੇ ਮਾਰ ਕੇ ਥੱਕ ਗਏ ਇਹਨਾਂ ਨੂੰ ਲਾਰੇ ਲਾਈ ਜਾਂਦੇ ਆ ਇਸ ਕਰਕੇ ਸਾਡੀਆਂ ਜ਼ਰੂਰਾਂ ਬੇਨਤੀਆਂ ਪ੍ਰਵਾਨ ਕਰਨੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਜੀ ਬਲਦੇਵ ਸਿੰਘ ਆ ਜੀ ਅਮਰ ਸੰਚਾਰ ਜਸਾ ਜੁਕੇ ਤਾ ਯੋਰਪ ਅੱਜਾ ਭਾਈ ਸਾਹਿਬ ਤੁਸੀਂ ਯੂਕੇ ਤਾਂ ਯੂਰਪ ਦੀਆਂ ਸਮਿਤੀਆਂ ਸੰਗਤਾਂ ਕੋਲੋਂ ਬੈਠੇ ਸੀ ਅਸੀਂ ਉਹਨਾਂ ਨਾਲ ਬਹਿ ਕੇ ਮੀਟਿੰਗ ਕੀਤੀ ਤੇ ਅਗਿਆਨੀ ਰਕਵੀਰ ਸਿੰਘ ਨੇ ਕਿਹਾ ਅਸੀਂ ਕੋਈ ਮਤਾਂ ਨਹੀਂ ਪਾਇਆ ਕੇਸਰੀ ਨਿਸ਼ਾਨ ਵਾਸਤੇ ਸ਼ਰੋਮਣੀ ਕਮੇਟੀ ਨੂੰ ਪਾਇਆ ਸ਼ਰੋਮਣੀ ਕਮੇਟੀ ਨੂੰ ਪੁੱਛ ਸਕਦੇ ਆ ਜਦੋਂ ਇੱਥੇ ਆਏ ਤੇ ਕਹਿੰਦਾ ਜੀ ਇਹ ਤਾਂ ਫੇਕ ਖਬਰ ਹੈ ਮੈਂ ਅੱਜ ਇੱਥੇ ਵਿਸ਼ੇਸ਼ ਤੌਰ ਤੇ 4-5 ਦਿਨ ਇੱਥੇ ਹਾਂ ਸ਼ਰੋਮਣੀ ਕਮੇਟੀ ਦਾ ਪ੍ਰਧਾਨ ਯਾਨੀ ਰਕਵੀਰ ਸਿੰਘ ਜੀ ਮੈਂ ਨਾਲ ਬਹਿ ਕੇ ਗੱਲ ਕਰਨ ਮੈਂ ਉਹਨਾਂ ਨੂੰ ਜਵਾਬ ਦਵਾਂਗਾ ਇਹ ਕਹਿੰਦੇ ਗਹਿਦਰ ਇਹ ਕੁਛ ਕਰਦਗੇ ਬਾਕੀ ਆ ਦੇਖੋ ਨੀ ਕਿੱਡਾ ਕਰਮ ਕੀਤਾ ਪਹਿਲਾਂ ਇੱਥੇ ਜਾ ਕੇ ਦੇਖ ਕੇ ਜੀ ਬਾਦ ਨੂੰ ਛੇਕੋ ਬਾਦ ਨੂੰ ਛੇਕੋ ਉਹ ਜਿਨ੍ਹਾਂ ਨੇ ਗਿਆਨੀ ਹਰਪ੍ਰੀਤ ਨਾਲ ਹਰਪ੍ਰੀਤ ਸਿੰਘ ਨੇ ਕਿੰਨਾ بڑا ਸਟੱਪ ਚੱਕਿਆ ਉਹਨੂੰ ਉਹਨੂੰ ਜਲੀਲ ਕਰਕੇ ਕੱਢਿਆ ਜਿਹੜੇ ਇੱਥੇ ਰਿਪੋਰਟ ਲੈ ਕੇ ਆਉਂਦੇ ਸੀ ਕਿਉਂ ਨਹੀਂ ਬੋਲੇ ਇੱਥੇ ਰਹਿੰਦੇ ਸ਼੍ਰੋਮਣੀ ਕਮੇਟੀ ਵਾਲੇ ਅਸੀਂ ਕਹਿੰਦੇ ਗੁਰਜਾਇ ਸਿੰਘ ਤਾਂ ਬੁੱਧਾ ਸਿੰਘ ਨੇ ਰਾਜਕੀਮਕਰ ਦਾ ਪੁਰਾਣੀਆਂ ਗੱਲਾਂ ਸੁਣਾਈ ਜਾਂਦੇ ਆ ਸਾਡੀ ਕੀ ਹੋਣੀ ਆ ਉਹ ਗਿਆਨੀ ਹਰਪ੍ਰੀਤ ਨੂੰ ਜਲੀਲ ਕਰਕੇ ਕੱਢਿਆ ਦੂਜੇ ਕੱਢੇ ਨਹੀਂ ਗਿਆਨੀ ਰਕबीर ਸਿੰਘ ਉਹ ਤਾਂ ਹੈਡ ਗਰੰਟੀ ਲੱਗਿਆ ਸਲਤਨ ਸਿੰਘ ਉਹ ਉਹਨਾਂ ਨੂੰ ਆਪਣੀ ਜਗ੍ਹਾ ਤੇ ਭੇਜ ਦਿੱਤਾ ਜਿਹੜੀ ਗੱਲਬਾਤ ਤੁਹਾਡੀ ਗਿਆਨੀ ਰਕबीर ਸਿੰਘ ਦੀ ਨਾ ਹੋਈ ਸੀ ਉਹਦੀ ਕੋਈ ਰਿਕਾਰਡਿੰਗ ਜਾਂ ਕੋਈ ਉਹਨੇ ਸਾਨੂੰ ਕਿਹਾ ਸੀ ਪਰ ਰਿਕਾਰਡਿੰਗ ਨਹੀਂ ਕਰਨੀ ਅਸੀਂ ਅਮਰ ਸੰਚਾਰ ਜਤਾਂ ਪੰਜ ਪਿਆਰੇ ਝੂਠੀ ਬੋਲ ਸਕਦੇ ਉਦੋਂ ਮੈਂ ਵੀਡੀਓ ਪਾਈ ਸੀ 40 ਸਾਲਾਂ ਦੇ ਵਿੱਚ ਕੋਈ ਇੱਕ ਕੰਪਲੇਨ ਹੈ ਮੇਰੀ ਹੋਵੇ ਕਿਸੇ ਨਾਲ ਕਰੱਪਟ ਕੀਤਾ ਹੋਵੇ ਕਿਤੇ ਝੂਠ ਬੋਲਿਆ ਹੋਵੇ ਮੈਂ ਵੀਡੀਓ ਪਾ ਕੇ ਕਿਹਾ ਸੀ ਮੈਂ ਕਿਹਾ ਮੈਂ ਸਜ਼ਾ ਭੁਗਤਣ ਨੂੰ ਤਿਆਰ ਆ ਜਿਹੜੇ ਪੈਰ ਪੈਰ ਤੇ ਖੁੱਝੇ ਉਹ ਸਾਨੂੰ ਸਵਾਲ ਕਰਨਗੇ ਅੱਛਾ ਜਿਹੜਾ ਕੇਸਰੀ ਤੋਂ ਬਸੰਤੀ ਰੰਗ ਕਰ ਦਿੱਤਾ ਗਿਆ ਕੀ ਤੁਹਾਨੂੰ ਇਹਦੇ ਵਿੱਚ ਲੱਗਦਾ ਕੋਈ ਸਾਜ਼ਿਸ਼ ਹੈ ਸਾਜ਼ਿਸ਼ ਹੈ ਜੀ ਮੈਂ ਗੁਰੂ ਸਾਹਿਬਾਨਾਂ ਮੇਲੇ ਸ਼ਰਮਈ ਨਿਸ਼ਾਨ ਸਾਹਿਬੀ ਤੇ ਝੁਲਦੇ ਰਹੇ ਨੇ ਨਹੀਂ ਕੇਸਰੀ ਨਿਸ਼ਾਨ ਸਾਹਿਬੀ ਝੁਲਦਰਾ ਦੇਖੋ ਜਿਹੜੇ ਨਿਹੰਗਾਂ ਦੀਆਂ ਛੌਣੀਆਂ ਆ ਉੱਥੇ ਝੁਲਦੇ ਆ ਨੀਲੇ ਨਿਸ਼ਾਨ ਸਾਹਿਬ ਉਹਨਾਂ ਦੀ ਉਹਨਾਂ ਦੀਆਂ ਛੌਣੀਆਂ ਆ ਤੇ ਇਹ ਜਿਹੜਾ ਕੇਸਰੀ ਨਿਸ਼ਾਨ ਸਾਹਿਬ ਆ ਗੁਰੂ ਅਰਜਨ ਦੇਵ ਜੀ ਦੀ ਵੀ ਤੇ ਲਹੂ ਡੁੱਲਿਆ ਸੀ ਉਦੋਂ ਬਾਬਾ ਜਦੋਂ ਗੁਰੂ ਹਰਗੋਬਿੰਦ ਸਿੰਘ ਨੂੰ ਗੁਰਦਾ ਘਦੀ ਤੇ ਉਠਾਲਿਆ ਸੀ ਦੋ ਕੇਸਰੀ ਨਿਸ਼ਾਨ ਸਾਹਿਬ ਚੁਲਾਏ ਗਏ ਸੀ ਔਰ ਬਾਬਾ ਬੁੱਢਾ ਜੀ ਨੇ ਗੁਰੂ ਹਰਗੋਬਿੰਦ ਸਿੰਘ ਨੂੰ ਉਸ ਦਿਨ ਕੇਸਰੀ ਕੇਸਰੀ ਚੋਲਾ ਪਹਿਨਾਇਆ ਸੀ ਉਦੋਂ ਤੋਂ ਲੈ ਕੇ ਅੱਜ ਤੱਕ ਇਹ ਪਹੁੰਚਦਾ ਰਿਹਾ ਪਰ ਸਰਕਾਰੀ ਸਹਾਇਸ਼ਾਂ ਏਜੰਸੀਆਂ ਸਾਨੂੰ ਬੰਦ ਕਰਨ ਵਾਸਤੇ ਪਹਿਲਾਂ ਗੁਰਬਾਣੀ ਤੇ ਕਿੰਤੂ ਕਰਦੇ ਆ ਇਹ ਸਾਡਾ ਨਿਸ਼ਾਨ ਸਾਹਿਬ ਬਦਲਿਆ ਇਹ ਕੇਸਰੀ ਰੰਗ ਲਾਲ ਰੰਗ ਨੂੰ ਛੂਹਦਾ ਇਹ ਸ਼ਹੀਦੀਆਂ ਕੁਰਬਾਨੀਆਂ ਕਰਕੇ ਇਹ ਰੰਗ ਲਿਆਇਆ ਰੰਗ ਐਮਰੀ ਲਿਆਇਆ ਤੁਸੀਂ ਬਦਲਣਾ ਆ ਕਜੀ ਕਾਮ ਕਾਮ ਦੀ ਗੱਲ ਸਿਕਾ ਇਕੱਲੇ ਮੈਨੇਜਰ ਨੇ ਇਹ ਰੰਗ ਬਦਲ ਕੇ ਸਾਡੇ ਦੇ ਸੋਭਤਾ ਪੰਜਾਬ ਦੇ ਸਿੱਖਾਂ ਨੂੰ ਸੈਕਟ ਕਰ ਲਿਆ ਅਸੀਂ ਬਾਹਰਲੇ ਦੇ ਮੁਲਕਾਂ ਚ ਨਹੀਂ ਝੁਲਣ ਦਿੱਤੇ ਉਹ ਪਸੰਦੀ ਤੋਂ ਵੀ ਥੱਲੇ ਹੀ ਚਲ ਗਏ ਇਸ ਕਰਕੇ ਬਾਦ ਮਾੜੀ ਕਰ ਲਿਆ ਅਸੀਂ ਇਹਨਾਂ ਨੂੰ ਬੇਨਤੀ ਕਰਦੇ ਆ ਗੱਲ ਬੰਦ ਨਹੀਂ ਹੋਈ ਅਸੀਂ ਯੂਕੇ ਦੇ ਯੂਰਪੀਆ ਸੰਗਠਨ ਦੇ ਉਹਨਾਂ 3 500 ਤੱਕ ਤਰੀਕ ਗੁਰਦੁਆ ਇੱਥੇ ਲਿਖ ਕੇ ਭੇਜ ਚੁੱਕੇ ਆ ਵੀ ਇਹ ਸਾਡਾ ਅਸੀਂ ਬਿਲਕੁਲ ਵਿਰੋਧ ਜੀ ਆ ਕੋਈ ਕਿਸੇ ਨੇ ਗੱਲ ਨਹੀਂ ਸੁਣੀ ਨਿਸ਼ਾਨ ਕੇਸ ਨਹੀਂ ਝੁਲਣਗੇ ਸੰਤ ਜਨਰਲ ਸਿੰਘ ਜੀ ਨੇ ਕਥਾ ਸੁਣ ਲੋ ਸੰਤ ਕਰਤਾਰ ਸਿੰਘ ਜੀ ਵਿਦਵਾਨਾਂ ਦੀ ਕਥਾ ਸੁਣ ਲੋ ਸਾਹਮਣੇ ਕੇਸਰੀ ਚ ਗੱਤ ਅੱਜ ਕਰਕੇ ਤਾਂ ਅੱਜ ਹੀ ਢਾਡੀ ਗਾਉਂਦੇ ਹਟਿਆ ਜੇਨਾ ਸਿੰਘ ਕਰਦੇ ਕੁਰਬਾਨੀਆਂ ਝੂਜੇ ਰਾ ਕੇਸਰੀ ਨਿਸ਼ਾਨ ਤੇ ਗੱਕੇ ਤੇ ਸੁਣਿਆ ਬਸੰਤੀ ਦਾ ਤੇ ਆਮ ਅਪਰੋਚ ਕੀਤੀ ਜਾ ਰਹੀ ਹੈ ਐਸਜੀਪੀਸੀ ਨਾਲ ਜਾਂ ਕਿਸੇ ਨਾਲ ਅਸੀਂ ਅਸੀਂ ਤਿੰਨ ਦੱਸਣੇ 400 ਤੋਂ ਵੱਧ ਗੁਰਦੁਆਰਾ ਇੱਥੇ ਅਸੀਂ ਆਣ ਕੇ ਸਾਡੇ ਨਾਂ ਆ ਚੁੱਕੇ ਆ ਲਿਖਤੀ ਰੂਪ ਜਾ ਚੁੱਕੇ ਆ ਬਿਆਨ ਭੇਜ ਚੁੱਕੇ ਆ ਪਰ ਸਾਡੀ ਕੋਈ ਬੁਕਾਰ ਨਹੀਂ ਸੁਣੀ ਸਾਰੇ ਆਮ ਹੋ ਸਾਡਾ ਨਿਸ਼ਾਉ ਦੀ ਕੋਈ ਗੱਲ ਸੁਣੀ ਨਹੀਂ ਜਾ ਰਹੀ ਅਸੀਂ ਵਿਸ਼ੇਸ਼ ਤੌਰ ਤੇ ਅੱਜ ਇੱਥੇ ਪਹੁੰਚੇ ਹਾਂ ਇਸ ਗੱਲ ਕਰਨ ਵਾਸਤੇ ਹੁਣ ਕਿਹਦੇ ਨਾਲ ਮਿਲੋਗੇ ਤੁਸੀਂ ਆਪ ਨੂੰ ਵਿਸ਼ੇਸ਼ ਤੌਰ ਤੇ ਪਹੁੰਚੇ ਜੇ ਕਿਹਦੇ ਨਾਲ ਗੱਲ ਅਸੀਂ ਜਿਹੜੀ ਅਸੀਂ ਇਹ ਮੀਡੀਆ 'ਚ ਦੱਸਤੀ ਆ ਕਿਉਂ ਇਸ ਲਈ ਅਕਾਲ ਤਖਤਾ ਜਹੇਦਾਰ ਨਹੀਂ ਹੈਗਾ ਕਿਉਂਕਿ ਜਿਹੜਾ ਜਹੇਦਾਰ ਆ ਪ੍ਰਮਾਣਿਤ ਨਹੀਂ ਅਸੀਂ ਆਪਣਾ ਦੱਸਣ ਵਾਸਤੇ ਆਏ ਆ ਤੇ ਜੇ ਜਹੇਦਾਰ ਹੋਵੇ ਅਸੀਂ ਜਰੂਰ ਨਿਕਲ ਕੇ ਹੋਏ ਜਹੇਦਾਰ ਜਿਹੜਾ ਅਜੇ ਸਹੀ ਮਰਿਆਦਾ ਨਹੀਂ ਆਇਆ ਚਲੋ ਆਪਣੀਓ ਸੇਵਾ ਕਰ ਰਿਹਾ ਪਰ ਅਸੀਂ ਆਪਣੇ ਆਪ ਤੋਂ ਮੰਗ ਪੱਤਰ ਇੱਥੇ ਕਤਰ ਦੇ ਵਿੱਚ ਜਾ ਕੇ ਦੇ ਕੇ ਜਾਵਾਂਗੇ ਕਿ ਸਾਡੀ ਗੱਲ ਸੁਣਨੀ ਦੇਖੋ ਇੰਨੀ ਜਦੋਂ ਕਮੇਟੀ ਦਾ ਪ੍ਰਧਾਨ ਹੋਵੇ ਤੁਸੀਂ ਉਹਦੀਆਂ ਗੱਲਾਂ ਸੁਣਾ ਕਦੀ ਔਰ ਜਾਣ ਕਰਕੇ ਘਰ ਚਲ ਜਾਂਦਾ ਕਦੀ ਉਹ ਮੁੜ ਕੇ ਆ ਜਾਂਦਾ ਉਹ ਤੋਂ ਸਭ ਐਡੀ ਬੜੀ ਸੰਸਥਾ ਪਹਿਲੀ ਗੱਲ ਤਾਂ ਇਹ ਜਿਹੜਾ ਅਕਾਲ ਤਖਤ ਦਾ ਜਹੇਦਾਰ ਆ ਜਾਂ ਸ਼੍ਰੋਮਣੀ ਕਮੇਟੀ ਪੰਚ ਨਹੀਂ ਇਹ ਇਕੱਲੇ 50 ਗੁਰਦੁਆਰਿਆਂ ਦੀ ਕਮੇਟੀ ਆ ਹੋਰ ਹਰਿਆਣੇ ਵਿੱਚ ਇੰਡੀਆ ਵਿੱਚ ਕਿੰਨੇ ਗੁਰਦੁਆਰੇ ਬਾਹਲ ਕਿੰਨੇ ਗੁਰਦੁਆਰੇ ਆ ਇਕੱਲੀ 50 ਗੁਰਦੁਆਰਿਆਂ ਦੀ ਕਮੇਟੀ ਆ ਉਹਦੇ 5-7 ਮੰਦਰ ਅੰਦਰ ਕਮੇਟੀ ਦੇ ਬਣੇ ਆ ਉਹ ਸਾਨੂੰ ਚਲਾ ਰਹੇ ਕਿੱਦਾਂ ਇਹ ਹੋ ਸਕਦਾ ਜੀ ਜਿੱਥੇ ਇੱਕ ਪਾਸੇ ਕੇਸਰੀ ਨਿਸ਼ਾਨ ਸਾਹਿਬ ਦਾ ਮੁੱਦਾ ਹੈ ਤੇ ਧਰਮੀ ਫੌਜੀ ਵੀ ਆਪਣੀਆਂ ਲਗਾਤਾਰ ਮੰਗਾਂ ਨੂੰ ਲਾ ਕੇ ਐਸਜੀਪੀਸੀ ਪ੍ਰਧਾਨ ਨੂੰ ਮਿਲਦੇ ਰਹੇ ਲੇਕਿਨ ਉਹਨਾਂ ਦੀਆਂ ਮੰਗਾਂ ਵੀ ਪੂਰੀਆਂ ਨਹੀਂ ਹੋਈਆਂ ਅੱਜ ਤੁਹਾਡੇ ਨਾਲ ਵੀ ਮੁਲਾਕਾਤ ਕੀਤੀ ਕਿ ਇਹਨਾਂ ਦਾ ਮੁੱਦਾ ਵੀ ਚੁੱਕਿਆ ਜਾਵੇ ਮੈਂ ਮੈਂ ਕਹਿੰਦਾ ਬਿਲਕੁਲ ਚੁੱਕਿਆ ਜਾਵੇ ਇਹਨਾਂ ਨੂੰ ਬਣਦੇ ਰਾਈਟ ਮੈਨ ਨਹੀਂ ਚਾਹੀਦੇ ਬਣਦੇ ਹੱਕ ਮੈਨ ਨਹੀਂ ਚਾਹੀਦੇ ਕਿ ਉਹ ਉਹਨਾਂ ਦੀ ਕੋਈ ਜਥੇ ਬੰਦੇ ਨਹੀਂ ਕਿਦਾਂ ਵਿਚਾਰੇ ਰੁਲ ਗਏ ਜਦੋਂ ਉਹਦੀਆਂ ਮੈਂ ਗੱਲਾਂ ਸੁਣੀਆਂ ਮੈਂ ਸਾਡਾ ਆ ਕੁਝ ਹੋਇਆ ਸਾਡਾ ਕੋਈ ਨਾ ਤੁਸੀਂ ਸਾਹਮਣੇ ਦੇਖੋ ਘੱਲੂ ਘਰਾ ਦਿਵਸ ਮਨਾਇਆ ਗਿਆ ਅਮੇ ਤੇ ਚੋਕ ਵੀ بڑے ਵੋਟ بڑے بڑے ਪੋਟ ਲਾਇਆ ਅਸੀਂ ਮਸ਼ਹੂਰੀਆਂ ਵੜੀਆਂ ਕਰੀ ਜਾਂਦੇ ਹਾਂ ਖਰਚਾ ਹੁੰਦਾ ਨਾ ਕਿ ਇਹਨਾਂ ਇਹਨਾਂ ਕਿਤੇ ਉੱਥੇ ਧਰਮੀ ਫੌਜੀਆਂ ਦਾ ਨਾਂ ਲਿਆ ਗਿਆ ਇੱਥੇ ਕਿਤੇ ਧਰਮੀ ਫੌਜੀ ਨੂੰ ਸਨਮਾਨ ਦਿੱਤਾ ਗਿਆ ਸ਼ਹੀਦ ਪਰਿਵਾਰਾਂ ਨੂੰ ਸਨਮਾਨ ਦਿੱਤਾ ਗਿਆ ਕਿਸੇ ਨੇ ਕਿਹਾ ਵੀ ਆਹ ਸ਼ਹੀਦ ਪਰਿਵਾਰ ਆ ਇਹ ਧਰਮੀ ਫੌਜੀ ਆ ਕਿਸੇ ਨੇ ਨਾਂ ਲਿਆ ਹੀ ਤੱਕ ਅਸੀਂ ਤਾਂ ਸੁਣਿਆ ਨਹੀਂ ਕਿ ਉਹਨਾਂ ਨੂੰ ਗੋਲਿਆ ਕਿਤੇ ਉਹਨਾਂ ਦੀ ਮੰਗ ਕੋਈ ਨਹੀਂ ਉਹ ਕਹਿੰਦੇ ਜਿੱਥੇ ਬਾਕੀ ਇਤਿਹਾਸ ਲਿਖਿਆ ਗਿਆ ਧਰਮੀ ਫੌਜੀਆਂ ਦਾ ਵੀ ਇੱਥੇ ਇਤਿਹਾਸ ਹੋਣਾ ਚਾਹੀਦਾ ਜਿਹੜੀ ਗੈਲਰੀ ਵਿੱਚ ਮੈਂ ਦੇਖਿਆ ਜਗ੍ਹਾ ਹੈਗੀ ਆ ਉਹ ਵੀ ਫੀਡੀਆਂ ਜਦੋਂ ਵਿੱਚੋਂ ਬੈਰਾਂ ਭ ਪੂਦੋਂ ਹੰਗਿਆ ਇਹਨਾਂ ਦੀਆਂ ਜਿਹੜੀਆਂ ਜਰੂਰ ਫੋਟੋਆਂ ਉੱਥੇhame ਥੋੜੀਆਂ ਲੱਗਣਾਂ ਅਜੇਬ ਘਰ ਵਿੱਚ ਵੀ ਧਰਮੀ ਫੌਜੀਆਂ ਦੀ ਫੋਟੋ ਹੋਣੀ ਚਾਹੀਦੀਆਂ ਉੱਥੇ ਲਿਖਿਆ ਜਾਵੇ ਇਹ ਧਰਮੀ ਫੌਜੀ ਤੇ ਕੁਝ ਵੀ ਸੀ ਫਿਰ ਜਿਹੜੀ ਸ਼ਹੀਦੀ ਗੈਲਰੀ ਬਣੀ ਆ ਉਹਦੇ ਵਿੱਚ ਵੀ ਇਹਨਾਂ ਦੀਆਂ ਫੋਟੋਆਂ ਲੱਗਣੀਆਂ ਚਾਹੀਦੀਆਂ ਠੀਕ ਹੈ ਠੀਕ ਹੈ 384 ਦੇ ਵਿੱਚ ਧਰਮ ਤੇ ਕੌਮ ਦੇ ਉੱਤੇ ਟੈਂਕ ਤੇ ਤੋਪਾਂ ਦੇ ਨਾਲ ਹਮਲਾ ਹੋਇਆ ਸੀ ਅਗਰ ਉਹਦੇ ਉੱਤੇ ਸਾਨੂੰ ਅੱਜ ਵਿਚਾਰਨ ਦੀ ਲੋੜ ਆ ਕਿਉਂਕਿ આજ ਤੱਕ ਇੱਥੇ ਕਿਰਪਾਨਾਂ ਨੇ ਜਿਆ ਢਾਲਾਂ ਕਿਰਪਾਨਾਂ ਦੀ ਲੜਾਈ ਹੋਈ ਆ ਹੁੰਦੇ ਹਮਲੇ ਸਿੱਖ ਲੇਕਿਨ bari ਹਮਲਾ ਜਿਹੜਾ ਉਹ 1984 ਦੇ ਵਿੱਚ ਉਹ ਵੀ ਵਿਦੇਸ਼ਾਂ ਦੇ ਉੱਤੇ ਜਿਹੜੇ ਤੰਕ ਤੋਪਾਂ ਵਰਤੇ ਜਾਂਦੇ ਉਹਦੇ ਨਾ ਹੋਇਆ ਔਰ ਇਹਨਾਂ ਦੀ ਇਸ ਨੀਤੀ ਨਾਲ ਸਾਨੂੰ ਸਭ ਤੋਂ ਪਹਿਲਾਂ 84 ਦੀ ਨੀਤੀ ਵੇਖਣੀ ਵੀ ਨੀਤੀ ਉਹਨਾਂ ਦੀ ਇਹ ਹੀ ਕਿ 15-18 ਸਾਲ ਤੋਂ ਲੈ ਕੇ 35-40 ਸਾਲ ਤੱਕ ਪਗੜੀ ਤਾਰੀ ਸੇ ਕੋਈ ਨਹੀਂ ਰਣ ਦੇਣਾ ਔਰ ਆਉਂਦੇ ਜਿਹੜੇ ਨੇ 20-25 ਸਾਲ ਕੋਈ ਪਗੜੀ ਤਾਰੀ ਸਿੱਖ ਜਿਹੜਾ ਵਾ ਉਹ ਕੋੜ ਹੀ ਨਹੀਂ ਚੜੇਗਾ ਔਰ ਇਸ ਚੀਜ਼ ਨੂੰ ਜਿਹੜਾ ਹੀ ਸੰਤ ਚਨਾਲ ਸਿੰਘ ਪੰਢਰਾਲੇ ਨੇ ਇਸ ਸਿੱਖਾਂ ਦੇ ਹੱਕਾਂ ਵਾਸਤੇ ਜਿਹੜਾ ਮਸਲਾ ਚੁੱਕਿਆ ਸੀ ਔਰ ਉਹ ਜਿਹੜਾ ਸੀ ਮਸਲਾ ਉਹ ਉਸ ਨੂੰ ਜਿਹੜਾ ਬੂਰ ਜਿਹੜਾ ਸੀ ਪਿਆ ਉਹ ਧਰਮੀ ਫੌਜੀਆ ਨੇ ਠੱਲ ਪਾਈ ਆ ਔਰ ਅੱਜ ਜਿਹੜਾ ਮਸਲਾ ਹੈ ਮਸਲਾ ਸੰਤ ਜਨਾਸੇ ਪਿੰਡਰਾਏ ਦੀ ਕੁਰਬਾਨੀ ਦਾ ਔਰ ਜਿਹੜੀ ਸ਼ੁਰੂ ਗੁਰੂ ਗ੍ਰੰਥ ਸਾਹਿਬ ਵਿੱਚ ਗੋਲੀ ਲੱਗੀ ਆ ਉਹਦਾ ਮਸਲਾ ਹੀ ਕਿਉਂਕਿ ਜਦੋਂ ਸਾਡੇ ਈਸਤ ਦੇ ਵਿੱਚ ਗੋਲੀ ਲੱਗੀ ਤੇ ਇਹ ਤੋਂ ਬਾਅਦ ਇਹ ਜਿਹੜਾ ਮੁੱਦਾ ਕਿਉਂ ਨਹੀਂ ਚੁੱਕਿਆ ਗਿਆ ਜੇਕਰ ਇੱਥੇ ਹਿਸਾਬ ਲਈਏ ਕਿ ਔਕਾਤ ਤੱਕ ਦੇ ਉਤੇ ਸੰਤ ਜਨਾਸੇ ਪਿੰਡਰਾਲੇ ਹੀ ਤੇ ਬਾਹਰੀ ਗੁਰਦੁਆਰਿਆਂ ਦੇ ਵਿੱਚ ਕਿੱਥੇ ਸੀ ਜਿੱਥੇ ਇੰਨੇ ਗੁਰਦੁਆਰਿਆਂ ਨੂੰ ਜਿਹੜਾ ਕੇਹੜਾ ਬੰਦੀ ਫੌਜ ਦਾ ਹੋਇਆ ਸੀ ਇਸ ਕਰਕੇ ਸਾਨੂੰ ਜਿਹੜਾ ਵਾ ਅੱਜ ਬੜੇ ਵਿਚਾਰਨ ਦੀ ਲੋੜ ਆ ਸਾਨੂੰ ਸਮਝਣ ਕੇ ਸੋਚ ਕੇ ਚੱਲਣ ਦੀ ਲੋੜ ਆ ਔਰ ਜਿਵੇਂ ਧਰਮੀ ਫੌਜੀਆਂ ਨੇ ਬਾਰਕਾਂ ਛੜੀਆਂ ਨੇ ਜਦੋਂ ਇਹ ਖਬਰ ਮਿਲਦੀ ਆ ਤੇ ਉਹ ਸਮੇਂ ਕਿਸੇ ਨੇ ਆਪਣੇ ਕਿਸੇ لالچ ਨੂੰ ਨਹੀਂ ਛੜਿਆ ਕੇਵਲ ਤੇ ਕੇਵਲ ਸ੍ਰੀ ਅਕਾਲ ਤਖਤ ਸਾਹਿਬ ਦੀ ਆਮ ਤੇ ਸ਼ਾਨ ਵਾਸਤੇ ਔਰ ਮੈਂ ਇਹਤੇ ਅਪੀਲ ਕਰਨੀ ਚਾਹੁੰਦਾ ਕਿ ਜਿਹੜੇ ਕਹਿੰਦੇ ਨੇ ਆਮ ਸਾਡੇ ਜਿਹੜੇ ਅਕਾਲੀ ਲੀਟਰ ਨੇ ਜਾਂ ਸ਼ਰਮਣੀਕੇਟੀ ਨੇ ਕਹਿੰਦੇ ਅਕਾਲ ਤਖਤ ਤਾਂ ਮਹਾਨ ਹੈ ਪੰਥ ਕੀ ਸ਼ਾਨ ਹੈ ਔਰ ਦੂਸਰਾ ਕਹਿੰਦੇ ਨੇ ਕਿ ਆਪਣੇ ਸਰਵ ਉੱਚ ਸਥਾਨ ਵਾ ਸਾਡਾ ਸਿੱਖਾਂ ਦਾ ਸਰਮੋਹਰ ਹਸਤੀ ਆ ਮੈਂ ਇਹ ਗੱਲ ਕਹਿਣੀ ਚਾਹੁੰਦਾ ਸਿੱਖ ਸੰਗਤ ਨੂੰ ਔਰ ਇਹਨਾਂ ਨੂੰ ਮਲਾਜਮਾਂ ਨੂੰ ਫਾਈ ਚੇਕਰ ਤੁਸੀਂ ਇਹਨੂੰ ਮਹਾਨ ਕਹਿੰਦੇ ਪੰਥ ਦੀ ਸ਼ਾਨ ਕਹਿੰਦੇ ਜੇ ਤੇ ਉਹ ਸਾਡਾ ਮਹਾਨ ਤੇ ਪੰਥ ਦੀ ਸ਼ਾਨ ਢਾ ਢੇਰੀ ਹੋ ਕੇ ਮਿੱਟੀ 'ਚ ਮਿਲ ਗਿਆ ਉਹਦੇ ਵਾਸਤੇ 41 ਸਾਲ ਦੇ ਵਿੱਚ ਦੋ ਨਮਸ਼ ਕਿਉਂ ਨਹੀਂ ਬੁਲੇਗੇ ਜਦੋਂ ਉਹਦੀ ਆਨ ਤੇ ਸ਼ਾਨ ਵਾਸਤੇ ਧਰਮੀ ਫੌਜੀਆ ਬਾਰਕਾ ਛੜੀਆਂ ਉਹਨਾਂ ਵਾਸਤੇ ਅੱਜ ਤੱਕ ਕੋਈ ਸੱਦਾ ਪੱਤਰ ਕਿਉਂ ਨਹੀਂ ਦਿੱਤਾ ਗਿਆ ਵੀ ਧਰਮੀ ਫੌਜੀ ਇਥੇ 71 ਹੋ ਤੇ ਤੁਹਾਨੂੰ ਸ਼੍ਰੋਮਣੀ ਕਮੇਟੀ ਜਿਹੜੀ ਤੁਹਾਨੂੰ ਸਨਮਾਨ ਕਰੇਗੀ ਜਾਂ ਸਿੱਖ ਸੰਸਥਾ ਮੈਂ ਧੰਨਵਾਦ ਕਰਦਾ ਸਰਦਾਰ ਬਲਦੇਵ ਸਿੰਘ ਦਾ ਜਿਹੜੇ ਬਾਹਰੋਂ ਆ ਕੇ ਸਾਡਾ ਅੱਜ ਦਰਦ ਸੁਣ ਰਹੇ ਨੇ ਮੈਂ ਧੰਨਵਾਦ ਕਰਦਾ ਚੈਨਲ ਤੇ ਅਰਣ்தੀਰ ਸਿੰਘ ਜਿਨ੍ਹਾਂ ਨੇ ਸਨ 12 ਦੇ ਵਿੱਚ ਸਾਡਾ ਦਰਦ ਸੁਣਿਆ ਸੀ ਸਨ 12 ਦੇ ਵਿੱਚ ਇੱਕ ਇੰਟਰਵਿਊ ਮੈਂ ਦੇ ਰਿਆਂ 2.5 3 ਮਿੰਟ ਦੀ ਇੱਕ ਬਿਮਾਰ ਬੰਦੇ ਦੇ ਉੱਤੇ ਵਾਇਡ ਦਿੱਤੀ ਆ ਚੰਡੀਗੜ੍ਹ ਮਹਾਲੀ ਤੋਂ ਔਰ ਉਹ ਜਦੋਂ ਬਾਹਰ ਆਪਣੇ ਅਰੰਤੀਰ ਸਿੰਘ ਕੋ ਜਾਂਦੀ ਹੈ ਟੀਵੀ ਚੈਨਲ ਵਾਲੇ ਕੋ ਤੇ ਉਹਨਾਂ ਨੇ ਬਾਹਰ ਜਾ ਕੇ ਆਵਾਜ਼ ਦੇ ਦਿੱਤੀ ਪਾਰੇ ਦੇਸਾਂ ਦੇ ਵਿੱਚ ਕਿ 1 ਜੂਨ ਤੋਂ ਲੈ ਕੇ 30 ਜੂਨ ਤੱਕ ਜਿਹੜਾ ਬਾ ਪੈਸਾ ਇਕੱਤਰ ਕੀਤਾ ਜਾਊਗਾ ਤੇ ਪਹਿਲੀ ਚਲਾਈ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਉੱਤੇ ਧਰਮੀ ਫੋਜ ਨੂੰ ਇਕੱਤਰ ਕਰਕੇ ਤੇ ਜਿਹੜੇ ਇਹਨਾਂ ਨੂੰ ਸਨਮਾਨਤ ਕੀਤਾ ਜਾਏਗਾ ਔਰ ਉਹ ਜੜਾ ਹੀ ਬੜੀ ਤਕੜੀ ਇੱਕ ਸਾਜ਼ਿਸ਼ ਹੋ ਗਈ ਧਾਰਮਿਕ ਸਾਜ਼ਿਸ਼ ਹੋ ਗਈ ਔਰ ਜਿਨ੍ਹਾਂ ਨੇ ਇਹ ਮਲਕੇ ਜੜਾ ਹੀ ਚੁੱਕ ਕਹਿੰਦੇ ਖੰਡੂਰ ਸਾਹਿਬ ਮਾਰਿਆ ਉਹਦਾਂ ਵਿੱਚ ਧਰਮੀ ਫੌਜੀਆਂ ਨੂੰ ਇੱਕ ਦੂਜੇ ਨੂੰ ਪਟੋ ਤਾੜ ਕਰ ਦਿੱਤਾ ਔਰ ਉਹ ਜੜਾ 16 ਕਰੋੜ ਰੁਪਈਆ ਆਹੀ ਉਹ ਮਿੱਟੀ 'ਚ ਮਿਲ ਗਿਆ 3 ਕਰੋੜ 90 ਲੱਖ ਰੁਪਈਆ ਵੰਡ ਕੇ ਉਹ ਵਿਚਾਰੇ ਜਾਨ ਛੜਾ ਕੇ ਥੋ ਗਏ ਮੈਂ ਸਤਿਕਾਰ ਕਰਦਾ ਰਣਤੀ ਸੰਗ ਦਾ ਜਿਨ੍ਹਾਂ ਨੇ ਇਹ ਸੋਲ ਜ ਅੱਜ ਵਿਚਾਰਨ ਦੀ ਗੱਲ ਇਹ ਆ ਕਿ ਐਡੀ ਤਕੜੀ ਸੰਤ ਦੀ ਕੁਰਬਾਨੀ ਹੋਵੇ ਔਰ ਵਰਲਡ ਦੇ ਵਿੱਚ ਨਾ ਪਹੁੰਚੇ ਧਰਮੀ ਫੌਜੀਆਂ ਦੇ ਪਿਛਲੇ ਇਤਿਹਾਸ ਆ ਭਾਈ ਬਲਦੇਵ ਸਿੰਘ ਨੇ ਕਿਹਾ ਕਿ ਪਿਛਲੇ ਇਤਿਹਾਸ ਨੂੰ ਸੁਣਾਈ ਜਾਂਦਾ ਮੈਂ ਪਿਛੇ ਅਪੀਲ ਕੀਤੀ ਸੀ ਕਿ ਸਾਨੂੰ ਪਿਛਲੇ ਇਤਿਹਾਸਾਂ ਸੁਣਾਓ ਅੱਜ ਦਾ ਇਤਿਹਾਸ ਸੁਣਾਓ ਵੀ 84 ਦੇ ਵਿੱਚ ਕੀ ਬਣਿਆ ਔਰ ਸਾਨੂੰ ਇਹ ਜਿਹੜੀ 84 ਦੇ ਵਿੱਚ ਜਿਹੜੀ ਆ ਹਰੀ ਗੱਲ ਕਰਕੇ ਸਾਨੂੰ ਇਹ ਵੇਖਣਾ ਚਾਹੀਦਾ ਕਿ 84 ਦੇ ਵਿੱਚ ਧਰਮੀ ਫੌਜੀਆ ਨੇ ਕਿਦਾਂ ਜੇਕਰ ਅਸੀਂ ਹਿਸਾਬ ਲਈਏ ਤਾਂ ਟੈਂਕ ਤੇ ਤੋਪਾਂ ਦਾ ਨਾ ਮੱਥਾ ਲਾਉਣਾ ਹੀ ਉਹਦੇ ਕੋਈ ਸਹੂਲਤਾਂ ਲੈਣ ਨਹੀਂ ਆਏ ਜੇਕਰ ਜੂਨ 84 ਦੇ ਵਿੱਚ ਚਾਤੀ ਮਾਰੀਏ ਤੁਹਾਨੂੰ ਨਹੀਂ ਪਤਾ ਹਿੰ ਦੱਸਾਂਗੇ ਬਦਲ ਕੋ ਸਾਹਮਣੇ ਗੋਲੀਆਂ ਵਰਦੀਆਂ ਸੀ ਹਿੱਕ ਦੇ ਵਿੱਚ ਕਤਲ ਹੀ ਵਰਦੀਆਂ ਸੀ ਸਖ ਕਾਹ ਵਾਸਤੇ ਵਰਦੀਆਂ ਸੀ ਜਿਹੜਾ ਜ਼ਖਮੀ ਹੁੰਦਾ ਸੀ ਉਹ ਕਤਲ ਹੀ ਹੁੰਦਾ ਸੀ ਸਖ ਕਾਹ ਵਾਸਤੇ ਹੁੰਦੇ ਸੀ ਜਿਹੜਾ ਸ਼ਹੀਦ ਹੋਏ ਨਾ ਕਤਲ ਹੀ ਹੋਈ ਸਖ ਕਾਹ ਵਾਸਤੇ ਹੋਈ ਜਦੋਂ ਅੰਟਰਨੈਸ਼ਨਲ ਵਿਦੇਸ਼ੀਆ ਕੌਣ ਤਾਂ ਟੈਰੋ ਕੈਡ ਹੋਏ ਉਹ ਕਦਰ ਹੈ ਸਖ ਕੌ ਵਾਸਾ ਹੋਈ ਔਰ ਸਖ ਕੌ ਦੇ ਵਾਰਸ ਜਿਹਾ 41 ਸਾਲ ਸੁਤੇ ਹੀ ਤੇ ਆ ਸਾਡੇ ਵੀਰ ਜਿਹੜੇ ਅੱਜ ਜਾਗੇ ਨੇ ਔਰ 12 ਦੇ ਵਿੱਚ ਜਾਗੇ ਔਰ ਇੱਥੇ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਸ਼ੁਰੂ ਤੋਂ ਲੈ ਕੇ ਬਾੜ ਦੀ ਸੰਸਥਾ ਜਿਹੜੀਆਂ ਨੇ ਸਿੱਖ ਜਥੇਬੰਦੀਆਂ ਜਾਗੀਆਂ ਨੇ ਪਰ ਉਹਦੇ ਵਿੱਚ ਖੁਸ਼ ਜਿਹੜਾ ਵਾ ਮੈਂ ਸਪਸ਼ਟ ਨਹੀਂ ਕਰ ਸਕਦਾ ਬਾਹਰ ਇੱਕ ਗੱਲ ਸਾਨੂੰ ਐਨਆਰਆਈ ਵੀਰ ਨੇ ਦੱਸਿਆ ਸਰਾਂ ਦੇ ਵਿੱਚ ਸਤ ਕੇ ਕਿਆ ਗੁਰਦੁਆਰਿਆਂ ਦੇ ਵਿੱਚ ਦੋ ਦੋ ਗੋਲ ਕੰਢੇ ਕਾ ਅੰਦਰ ਤੇ ਬਾਹਰ ਤੇ ਜੇ ਚੱਤ ਉੱਥੇ ਲਹਿਿਆ ਧਰਮੀ ਫੌਜੀ ਉਹਨਾਂ ਗੋਲ ਕਾਂ ਦੇ ਉੱਤੇ ਪੈਸਾ ਤੇ ਚੜਦਾ ਹੀ ਚੜਦਾ ਉਥੇ ਬੀਬੀਆਂ ਦੇ ਸੋਹਣੇ ਵੀ ਵਿੱਚੋਂ ਗੋਲਕਾਂ ਦੇ ਨਿਕਲੇ ਲੇਕਿਨ ਉਹ ਕੌਣ ਲੱਗੇ ਉਹ ਵੀ ਸਿਰਫ ਇੱਕ ਜਿਹੜੇ ਇਹਨਾਂ ਦੇ ਪਿਛੋ ਅਕਾਲੀ ਦਲ ਦੇ ਨਾਲ ਸ਼ਾਮਲ ਨੇ ਉਹ ਬੰਦੇ ਲੱਗੇ ਜਿਹੜੇ ਇਹੋ ਜਿਹੇ ਝਝਾਰੂ ਨੇ ਸਰਪਾਰ ਬਲਦੇਵ ਸਿੰਘ ਵੀਰ ਰਣਜੀਤ ਸਿੰਘ ਤੇ ਟੀਵੀ ਚੈਨਲ ਦੇ ਮਾਲ ਕਰਗੇ ਇਹੋ ਜੇ ਧਰਮੀ ਫੌਜੀਆਂ ਦਾ ਦਰਦ ਜਾਣਦੇ ਨੇ ਔਰ ਮੈਂ ਇਥੇ ਅਪੀਲ ਕਰਨੀ ਚਾਹੁੰਦਾ ਕਿ ਅੱਜ ਧਰਮੀ ਫੌਜੀਆਂ ਨੂੰ 48 ਸਾਲ ਦੇ ਵਿੱਚ ਕਿਸੇ ਨੇ ਕੋਈ ਸਾਨੂੰ ਸਦਕੇ ਸਾਨੂੰ ਕੋਈ ਨਹੀਂ ਕਹੀ ਸਾਡਾ ਸਨਮਾਨਤ ਨਹੀਂ ਕੀਤਾ ਮਾ ਭਾਈ ਬਲਦੇਵ ਸਿੰਘ ਦੇ ਅੱਗੇ ਬੇਨਤੀ ਕਰਾਂਗਾ ਕਿ ਇੱਕ ਧਰਮੀ ਫੌਜੀਆਂ ਦਾ ਇਕੱਠ ਕਰਕੇ ਤੁਸੀਂ ਧਰਮੀ ਫੌਜੀਆਂ ਦਾ ਜੜਵਾ 2 ਮੀਟਰ ਦੇ ਸਰੋਪੇ ਦਾ ਜਿਨ੍ਹਾਂ ਨੇ ਇੰਨੇ ਧਰਮ ਦਾ ਕੰਮ ਦੇਖਾ ਤਾਂ ਕੁਰਬਾਨੀ ਕੀਤੀ ਹੋਵੇ ਔਰ 48 ਸਾਲ ਦਾ ਵਜਹ ਜਲੀਲ ਹੋਏ ਹੋਣ ਔਰ ਉਹਨਾਂ ਦੀ ਇੱਕ ਖਾਸ ਹੈਗਾ ਸਾਨੂੰ 2 ਮੀਟਰ ਦਾ ਸਰੋਪਾ ਨਹੀਂ ਦਿੱਤਾ ਔਰ ਉਹਨਾਂ ਦੀ ਖਾਸ ਜਿਹੜੀ ਆ ਮੇਰਾ ਵੀਰ ਬਲਦੇਵ ਸਿੰਘ ਔਰ ਐਨ ਆਰ ਆਈ ਮੇਰੇ ਵੀਰ ਜਿਹੜੇ ਖਾਸ ਪੂਰੀ ਕਰਨਗੇ ਅਸੀਂ ਮੈਂ 73 ਸਾਲ ਦਾ ਅਸੀਂ ਲਾਸਟ ਦਹਾਕੇ ਦੇ ਵਿੱਚ ਚੱਲਣ ਦੇ ਆਂ ਔਰ ਇਸ ਤੋਂ ਬਾਅਦ ਅੱਜ ਤੋਲੇ ਕਿ 10 ਸਾਲ ਬਾਅਦ ਧਰਮੀ ਫੌਜੀ ਕੋ ਵਿਰਲਾ ਮਿਲੇਗਾ ਔਰ ਇਹੋ ਜਿਹੜੇ ਅੱਜ ਸੰਤਾਂ ਦੀ ਸ਼ਹਾਦਤ ਦੇ ਉੱਤੇ ਵੋਟਾਂ ਪੰਦਤੀ ਰਾਜਨੀਤੀ ਖੇਡਦੇ ਨੇ ਇਹ ਉਮੀਦ ਧਰਮੀ ਫੌਜਾਂ ਦੀ ਦੀ ਸ਼ਹਾਦਤ ਦੇ ਉੱਤੇ ਵੋਟਾਂ ਦੀ ਰਾਜਨੀਤੀ ਕਰਨਗੇ ਭਾਈ ਵੀਰ ਸਿੰਘ ਨੇ ਕਿਹਾ ਆਪਣੇ ਸ਼ਹੀਦਾਂ ਦੀਆਂ ਫੋਟੋਆਂ ਲਗਣੀਆਂ ਮੈਂ ਬਾਰ-ਬਾਰ ਤੁਸੀਂ ਅਮਰਸਾਦੀ ਪ੍ਰਸ ਜਾਂ ਤੁਸੀਂ ਮੈਨੂੰ ਜਾਣਦੇ ਹੋ ਹਰ ਪ੍ਰੋਗਰਾਮ ਚ ਮਾਉਣਾ ਮੰਗ ਕਰਦਾ ਹਾਂ ਕਿ ਧਰਮੀ ਫੌਜੀਆਂ ਦੀਆਂ ਛੜੀਆਂ ਸਿੱਖ ਜਾਬਕਰ ਚ ਫੋਟੋਆਂ ਲਗਾਈਆਂ ਜਾਣ ਲੇਕਿਨ ਇਹਨਾਂ ਨੇ ਅਜੇ ਤੱਕ ਫੋਟੋਆਂ ਨਹੀਂ ਲਾਈਆਂ ਇਹ ਸਾਟਾ ਕੰਮ ਨਹੀਂ ਕਿ ਅਸੀਂ ਮੰਗ ਕਰੀਏ ਇਹ ਇਹਨਾਂ ਦਾ ਕੰਮ ਹੀ ਕਿ ਸ਼ੁਰੂ ਵਿੱਚ ਜਦ ਹੀ ਸਾਨੂੰ ਪਾਸ ਕਰਦੀ ਕਿ ਧਰਮੀ ਫੌਜੀ ਦੇ ਫੋਟੋ ਸ਼ਹੀਦਾਂ ਦੀਆਂ ਲਾਉਣੀਆਂ ਧਰਮੀ ਫੌਜੀਆਂ ਸਾਨੂੰ ਰਿਕਾਰਡ ਚਾਹੀਦਾ ਸੇ ਮਹਾਯਾ ਕਰਦੇ ਤੇ ਇਹ ਜਿਹੜਾ ਹੀ ਸਾਡਾ ਇਹਨਾਂ ਦਾ ਫਰਜ਼ੀ ਕਰਨਾ ਜੇਕਰ ਇਹਨਾਂ ਨੇ ਨਹੀਂ ਕੀਤਾ ਅੱਜ ਮੈਂ ਪ੍ਰੈਸ ਤੇ ਥਰੂ ਅੰਨਾਰੇ ਵੀਰਾਂ ਨੂੰ ਕਹਿਣਾ ਔਰ ਪ੍ਰੈਸ ਨੂੰ ਕਹਿਣਾ ਕਿ ਤੁਸੀਂ ਇਹ ਜਿਹੜਾ ਕਾਰਜ ਜਿਹੜਾ ਤੁਸੀਂ ਇਸ ਨੂੰ ਨੇਪਰੇ ਚਾੜੋ ਔਰ ਜਿੱਥੇ ਮੈਂ ਪ੍ਰੈਸ ਨੂੰ ਧੰਨਵਾਦ ਕਰਦਾ ਆਏ ਧਰਮੀ ਫੌਜਾਂ ਦਾ ਧੰਨਵਾਦ ਕਰਦਾ ਵਿਸ਼ੇਸ਼ ਤੌਰ ਤੇ ਮੈਂ ਆਪਣੇ ਵੀਰ ਬਲਦੇਵ ਸਿੰਘ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੂੰ ਬਾਹਰ ਦੇ ਮੁਲਕ ਦੇ ਵਿੱਚ ਜਿਨ੍ਹਾਂ ਦਾ ਮਲਕਾ ਖੂਨ ਖੋਲਿਆ ਜਿਨ੍ਹਾਂ ਨੂੰ ਸਾਡੇ ਦਰਦਾਇਆ ਜਿਨ੍ਹਾਂ ਨੇ ਸਾਡੀ ਕੁਰਬਾਨੀ ਨੂੰ ਚੜਾ ਯਾਦ ਕੀਤਾ ਸਾਡੀ ਕੁਰਬਾਨੀ ਦਾ ਮੁੱਲ ਪਾਇਆ ਔਰ ਇੱਥੋਂ ਵਿਦੇਸ਼ ਦੇ ਵਿੱਚੋਂ ਹਜ਼ਾਰਾਂ ਕਿਲੋਮੀਟਰ ਜੜਾ ਚੱਲ ਕੇ ਇਹ ਸਾਡੇ ਇੱਥੇ ਦਰਦ ਨੂੰ ਵੇਖਣ ਤੇ ਸੁਣਨ ਵਾਸਤੇ ਆਏ ਨੇ ਮੈਂ ਉਹਨਾਂ ਦਾ ਧੰਨਵਾਦ ਕਰਦਾ ਔਰ ਇੱਥੇ ਮੈਂ ਵੀਰ ਅਰੰਤੀਰ ਸੰਗਤ ਟੀਵੀ ਚੈਨਲ ਦੇ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਸਾਡਾ ਜਿਹੜਾ ਹੀ ਉਹ ਸਨ 12 ਦੇ ਵਿੱਚ ਦਰਦ ਸੁਣਿਆ ਸੀ ਲੇਕਿਨ ਉਹ ਕੁਛ ਧਰਮੀ ਫੌਜੇ ਦੀ ਕਮੀ ਕਰਕੇ ਉਹ ਸ਼ੋਅ ਵਿੱਚ ਕਿੱਡੀ ਨਾ ਰਾਜਨੀਤੀ ਖੜੀ ਜਿਹਦੇ ਕਰਕੇ ਇਹ ਸਾਡਾ ਕੰਮ ਨੇਪਰੇ ਨਹੀਂ ਚੜ ਸਕਿਆ ਇਹ ਆਸ਼ਾਧਾਨਾ ਮਖਮਦਾ ਅਜਾਜ ਕਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ